ਅੱਜ ਆਪਾਂ ਪਹੁੰਚੇ ਹਾਂ ਪਿੰਡ ਵੱਡੇ ਸਭਰਾ ਫੈਸ਼ਨ ਫਾਰਮਰ ਸ਼ਾਪ ਤੇ ਜੀ। ਨਵੇਂ ਨਵੇਂ ਡਿਜ਼ਾਈਨਾਂ ਦੀਆਂ ਟੀ-ਸ਼ਰਟਾਂ, ਪੈਂਟਾਂ ਜਿਹੜੀਆਂ ਬਹੁਤ ਵਧੀਆ ਵਾਜਬ ਰੇਟਾਂ ਤੇ ਵੀਰ ਦੇ ਰਿਹਾ ਹੈ ਜੀ। ਆਪਾਂ ਸਾਰੀ ਗੱਲਬਾਤ ਉਸ ਵੀਰ ਤੋਂ ਜਾਣਾਂਗੇ। ਆਜੋ ਤੁਹਾਨੂੰ ਇੱਕ ਮਾਰਕਾ ਦਿਖਾ ਦਈਏ। ਜਿਹੜੀ ਇਹ ਸ਼ਾਪ ਆ ਜੀ, ਬਾਬਾ ਵੀਰ ਸਿੰਘ ਗੁਰਦੁਆਰਾ ਦੇ ਨਜ਼ਦੀਕ ਆ, ਬਿਲਕੁਲ ਨੇੜੇ ਆ ਜੀ। ਬਾਕੀ ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰਦੇ ਆ। ਜਿਹੜੀਆਂ ਚੰਗੀਆਂ ਚੰਗੀਆਂ ਵਧੀਆ ਵਧੀਆ ਵੇਖੋ, ਚੰਗੀ ਕੁਆਲਿਟੀ ਦੀਆਂ ਟੀ-ਸ਼ਰਟਾਂ, ਚੰਗੀ ਕੁਆਲਿਟੀ ਦੀਆਂ ਐਨਕਾਂ ਤੁਹਾਨੂੰ ਜਿਹੜੀਆਂ 4-4, 5-5 ਹਜ਼ਾਰ ਰੁਪਏ ਦੀਆਂ ਜਿਹੜੀਆਂ ਉਹਦੇ ਡੁਪਲੀਕੇਟ ਬਾਈ ਜੀ ਘੱਟ ਰੇਟਾਂ ਤੇ ਜਿਹੜੀਆਂ ਉਹਦੇ ਵਿੱਚ ਹੀ ਜਿਹੜੀਆਂ ਸੇਮ ਦਿਸਣ, ਉਹ ਚਸ਼ਮੇ ਐਨਕਾਂ ਬਾਈ ਜੀ ਆਈਆਂ। ਬਾਕੀ ਆਜੋ ਤੁਹਾਨੂੰ ਕਰਾਂ ਸ਼ਾਪ ਦਾ ਨਾਮ ਵੀ ਦੱਸਦੇ ਆ, ਸਾਰੀ ਗੱਲਬਾਤ ਵੀ ਵੀਰ ਤੋਂ ਕਰਾਂਗੇ ਜੀ। ਦੇਖ ਸਕਦੇ ਆ ਜੀ ਤੁਸੀਂ, ਫੈਸ਼ਨ ਫਾਰਮਰ ਸ਼ਾਪ ਦਾ ਨਾਂ ਹੈ ਜੀ ਤੇ ਆਪਾਂ ਅੰਦਰ ਜਾ ਕੇ ਸਾਰੀ ਗੱਲਬਾਤ ਜਾਣਾਂਗੇ। ਨਵੀਆਂ ਨਵੀਆਂ ਜਾਲੀ ਵਾਲੀਆਂ ਟੀ-ਸ਼ਰਟਾਂ, ਸ਼ਰਟ ਦੀ ਤਰ੍ਹਾਂ ਜਿਵੇਂ ਸ਼ਰਟ ਦੇਤੀ ਉਸੇ ਤਰ੍ਹਾਂ ਦੀਆਂ ਜਿਹੜੀਆਂ ਪੈਂਟਾਂ ਵੀ ਜਿਹੜੀਆਂ ਬਾਈ ਜੀ 5-500, 3-3 ਹਜ਼ਾਰ ਦੀ ਪੈਂਟ ਜਿਹੜੀ ਇਸ ਵੀਰ ਤੋਂ ਬਿਲਕੁਲ ਘੱਟ ਰੇਟਾਂ ਤੇ ਦੇ ਰਿਹਾ ਜੀ, ਕਿਉਂਕਿ ਸ਼ਹਿਰਾਂ ਨਾਲੋਂ। ਬਾਕੀ ਆਜੋ ਆਪਾਂ ਸਾਰੀ ਭਰਾ ਦੇ ਨਾਲ ਗੱਲਬਾਤ ਕਰਾਂਗੇ। ਬਾਕੀ ਫੋਨ ਨੰਬਰ ਉੱਤੇ ਲਿਖਿਆ ਹੋਇਆ ਜੀ, ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ। ਬਾਕੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਵਾਹਿਗੁਰੂ ਖਾਲਸਾ
ਵਾਹਿਗੁਰੂ ਫਤਿਹ। ਵੀਰ ਜੀ, ਦਿਓ ਥੋੜੀ ਜਿਹੀ ਜਾਣਕਾਰੀ ਜਿਹੜੀਆਂ ਕਿਹੜੀ ਕਿਹੜੀ ਕੁਆਲਿਟੀ ਚ ਇਸ ਵਾਰ।
ਆਪਣੇ ਕੋਲ ਆ ਗਈ ਆ ਬੈਗੀ ਦੇ ਵਿੱਚ ਸ਼ਰਟਾਂ ਜਿਹੜੀਆਂ ਹੁਣ ਚੱਲਦੀਆਂ ਪਈਆਂ ਹਾਫ ਦੇ ਵਿੱਚ ਗਰਮੀ ਵਾਲੀਆਂ ਚਾਈਨੀਜ਼।
ਬਿਲਕੁਲ ਜੀ ਬਿਲਕੁਲ, ਜਾਲੀ ਵਾਲੀਆਂ।
ਆਈਆਂ ਜਾਲੀ ਵਾਲੀ ਦੇ ਵਿੱਚ। ਰੇਟ ਬਿਲਕੁਲ ਜਾਇਜ਼ ਹੋਊ, 550, 600 ਰੁਪਏ ਦੀ ਮਾਰਕੀਟ ਵੇਚ ਰਹੀ ਹੈ।
ਬਿਲਕੁਲ ਜੀ ਬਿਲਕੁਲ।
ਆਪਣੇ ਕੋਲ 350 ਰੁਪਏ ਦੀ।
ਵਾਹ ਜੀ ਵਾਹ।
ਆ ਵੀ ਸ਼ਰਟ 350 ਰੁਪਏ ਦੀ ਪਊਗੀ। ਚਾਈਨੀਜ਼ ਪੌਪਕੌਰਨ ਕੱਪੜਾ ਆਇਆ ਜੀ।
ਬਿਲਕੁਲ ਜੀ ਬਿਲਕੁਲ, ਕਿੱਡਾ ਸੋਹਣਾ ਮਲਾਈ ਵਰਗਾ ਕੱਪੜਾ ਬਾਈ ਜੀ।
ਕਲਰ ਦੀ ਫੁੱਲ ਗਾਰੰਟੀ ਹੋਊਗੀ ਜੀ। ਬਾਕੀ ਗਰਮੀ ਦਾ ਟੀ-ਸ਼ਰਟ ਆ ਗਈਆਂ ਆਪਣੇ ਕੋਲ ਕਾਟਨ ਦੇ ਵਿੱਚ।
ਕਾਟਨ।
ਵੇਖ ਸਕਦੇ ਜੀ।
ਪੰਜਾਬ ਬਾਈ ਜੀ ਵਾਕਈ।
ਸ਼ਰਟਾਂ ਪਲੇਨ ਦੇ ਵਿੱਚ ਸਾਰੇ ਕਲਰ ਮਿਲ ਜਾਣਗੇ
ਕਿਆ ਬਾਤਾਂ ਬਾਈ ਜੀ, ਵੇਖੋ। ਟੌਪ ਟੌਪ ਦੀਆਂ ਸ਼ਰਟਾਂ।
ਚੈੱਕ ਮਿਲ ਜਾਣਗੇ, ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ ਕੱਪੜੇ ਦੀ, ਨਾਰਮਲ ਰੇਂਜ ਵੀ ਮਿਲ ਜੂਗੀ, ਵਧੀਆ ਵਾਲੀ ਮਿਲ ਜੂਗੀ, ਸਸਤਾ ਵੀ ਮਿਲ ਜੂਗਾ ਤੇ ਵਧੀਆ ਚ ਵੀ ਮਿਲ ਜੂਗਾ।
ਬਿਲਕੁਲ ਜੀ, ਜਿਹੋ ਜਿਹਾ ਗੁੜ ਪਾਓ ਉਹੋ ਜਿਹਾ ਬਾਈ ਜੀ ਕੀ ਕਹਿੰਦੇ ਨੇ ਮਿੱਠਾ।
ਬਾਕੀ ਪੈਂਟਾਂ ਆਈਆਂ ਆਪਣੇ ਕੋਲ ਬਹੁਤ ਵਧੀਆ ਜਿਹੜੀ ਹੁਣ ਚੱਲਦੀ ਪਈ ਹੈ ਜੀ।
ਬਿਲਕੁਲ ਜੀ ਬਿਲਕੁਲ, ਪੈਂਟਾਂ ਦਿਖਾਈ।
ਚੈੱਕ ਕਰੋ ਕਢਾਈਆਂ ਦੇ ਵਿੱਚ।
ਵਾਹ ਜੀ ਵਾਹ।
ਠੀਕ ਹੈ ਜੀ, ਰੰਗ ਦੀ ਫੁੱਲ ਗਾਰੰਟੀ ਹੋਊਗੀ ਇਹਦੀ।
ਵਾਹ ਜੀ ਵਾਹ।
ਇੱਕ ਆਹ ਪੈਂਟਾਂ TR ਦੀ ਬਹੁਤ ਚੱਲਦੀ ਪਈ ਹੁਣ।
ਵਾਹ ਬਈ ਵਾਹ।
ਮਾਰਕੀਟ 'ਚ ਵਿਕਣ ਦੀ 1500, 2000 ਦੀ, ਆਪਣੇ ਕੋਲ 900 ਰੁਪਏ ਦੀ ਪੈਂਟ ਪੈਣੀ ਹੈ।
TR ਦੀ ਬਾਈ ਜੀ ਪੈਂਟ ਜਿਹੜੀ 1500, 2000 ਲਗਭਗ ਸ਼ਹਿਰਾਂ 'ਚ ਆਪਾਂ ਨੂੰ ਆਮ ਵਿਕਣ ਨੂੰ ਮਿਲਦਾ ਜੀ, ਤੇ 900 ਰੁਪਏ ਦੀ ਦਿੱਤੀ ਜਾਊਗੀ।
TR ਦੀ 900 ਰੁਪਏ ਦੀ।
ਵਾਹ ਬਈ ਵਾਹ।
ਬਾਕੀ ਸੂਟ ਆਪਣੇ ਕੋਲ ਸਟਾਰਟਿੰਗ ਹੋ ਜਾਊਗਾ 900 ਰੁਪਏ ਦਾ, ਪੈਂਟ ਸ਼ਰਟ ਲੈ ਕੇ 1500, 2000 ਤੱਕ ਮਿਲ ਜੂਗੀ।
ਵਾਹ ਬਈ ਵਾਹ, ਜਿਹੜਾ ਬਈ ਟੌਰੀ ਬੰਦਾ ਵੰਡ।
ਸਾਰੀਆਂ ਚੀਜ਼ਾਂ ਹੀ ਮਿਲ ਜਾਣਗੀਆਂ, ਜੀਨਾਂ ਦੀ ਕੁਆਲਿਟੀ ਚੈੱਕ ਕਰ ਲਓ।
ਤੇ ਪੈਂਟਾਂ ਦੀ ਸਟਾਰਟਿੰਗ ਜੇ ਘੱਟ ਤੋਂ ਘੱਟ ਰੇਟ ਤੇ ਕਿਸੇ?
ਘੱਟ ਤੋਂ ਘੱਟ 650 ਰੁਪਏ ਦਾ।
650 ਤੋਂ ਸਟਾਰਟਿੰਗ।
ਬੈਲ ਬਾਟਮ ਪੈਂਟ।
ਵਾਹ ਜੀ ਵਾਹ, ਕਿਆ ਬਾਤਾਂ ਹੈ ਬਾਈ ਜੀ।
ਤੇ 1200 ਤੱਕ ਮਿਲ ਜੂਗੀ। ਬਾਕੀ ਆਹ ਪੈਂਟਾਂ ਚੈੱਕ ਕਰ ਲਓ ਤੇ ਕਢਾਈ ਦੇ ਵਿੱਚ 1200, 1300 ਦੀ ਮਿਲਦੀ ਪਈ, 850 ਰੁਪਏ ਦੀ ਪੈਂਟ ਪਊ।
ਬਿਲਕੁਲ ਜੀ, ਵੇਖੋ ਕਿੱਡੀ ਸੋਹਣੀ ਕੁਆਲਿਟੀ, ਕਿਆ ਬਾਤ ਆ, ਬਾਕੀ ਰੰਗ ਵੇਖ ਕੇ ਵੀ ਬਿਲਕੁਲ ਰੰਗ ਦੀ ਗਰੰਟੀ ਪਾਈ ਜਾਂਦਾ ਵੀ ਕਲਰ ਨਹੀਂ ਉਤਰੂਗਾ, ਵੀ ਇਹ ਨਹੀਂ ਗੱਲ, ਜੋ ਕਹਾਂਗੇ ਉਹੋ ਹੀ ਵੇਚਾਂਗੇ।
ਹਾਂਜੀ। ਬਾਕੀ ਕਾਰਗੋ ਦੇ ਵਿੱਚ ਪਜਾਮੇ ਮਿਲ ਜਾਣਗੇ। ਮਾਰਕੀਟ ਵੇਚਦੀ ਪਈ ਆ 800, 900, 1000 ਰੁਪਏ ਦਾ, 650 ਰੁਪਏ ਦਾ ਪਜਾਮਾ ਬੂਟ ਕੱਟ।
ਦੇਖੋ ਜੀ, ਬੂਟ ਕੱਟ ਬਾਈ ਜੀ, ਆ ਦੇਖ ਸਕਦੇ ਆ।
ਕਾਰਗੋ ਕੱਪੜਾ ਹੋਊਗਾ ਵਧੀਆ ਦੇ ਵਿੱਚ ਨਾਈਕੀ ਦਾ।
ਨਾਈਕੀ ਦਾ ਦੇਖ ਸਕਦੇ ਆ ਲੋਅਰ।
ਕਲਰ ਮਿਲ ਜਾਣਗੇ 8 8 9 9 ਇਹਦੇ ਵਿੱਚ। ਤੇ ਕਲਰ ਵਾਧੂ ਮਿਲ ਜਾਣਗੇ।
ਵਾਹ ਵੀ, ਕਲਰ ਜਿਹੋ ਜਿਹੇ, ਬਾਕੀ ਜਿੰਨਾ ਮਰਜ਼ੀ ਵੇਖੋ ਬਾਈ ਕੋ ਗਦਾਮ ਫੁੱਲ।
ਬਾਕੀ ਜਰਸੀਆਂ ਮਿਲ ਜਾਣਗੀਆਂ, ਵੱਡੇ ਪ੍ਰਿੰਟ 'ਚ ਵੀ ਚਾਹੀਦੀਆਂ, ਇਹੋ ਜਿਹੀ ਚੀਜ਼ਾਂ ਵੀ ਆਨ ਲਓ, ਚਾਈਨੀਜ਼ ਇਹ ਵੀ ਚੀਜ਼ਾਂ ਮਿਲ ਜਾਣਗੀਆਂ।
ਚਾਈਨੀਜ਼, ਕਿਆ ਬਾਤ ਆ ਬਾਈ ਜੀ, ਕਿਹੜੀ ਸੋਹਣੀ।
ਕਾਪੀਆਂ ਚਾਹੀਦੀਆਂ ਫਸਟ ਕਾਪੀਆਂ ਦੇ ਵਿੱਚ, ਉਹ ਵੀ ਮਿਲ ਜਾਣਗੀਆਂ।
ਵਾਹ ਜੀ ਵਾਹ, ਦੇਖ ਸਕਦੇ ਆ ਤੁਸੀਂ, ਹਰ ਤਰ੍ਹਾਂ ਦੀ ਸ਼ਰਟ ਮਿਲੂਗੀ ਵੀਰ ਜੀ।
ਹਰੇਕ ਤਰ੍ਹਾਂ ਦੀ ਚੀਜ਼ ਮਿਲ ਜੂਗੀ। ਹਾਂਜੀ, ਆਨਲਾਈਨ।
ਵੀ ਇਹ ਨਹੀਂ ਗੱਲ, ਜੋ ਕਹਿਣਗੇ ਉਹ ਵੇਚਣਗੇ, ਵੀ ਇਹ ਗੱਲ ਨਹੀਂ।
ਬਾਕੀ ਐਨਕਾਂ ਮਿਲ ਜਾਣਗੀਆਂ ਆਪਣੇ ਕੋਲ ਫਸਟ ਕਾਪੀਆਂ।
ਵਾਹ ਜੀ ਵਾਹ, ਜਿਹੜੀਆਂ 3500-3500 ਬ੍ਰਾਂਡਡ ਐਨਕਾਂ ਦਾ ਰੇਟ ਚੱਲਦਾ ਬਾਈ ਜੀ, ਉਹਦੇ 'ਚ ਕਾਪੀ ਮਿਲੂਗੀ ਤੁਹਾਨੂੰ ਸੇਮ ਹੀ, ਦੇਖ ਸਕਦੇ ਆ ਜੀ।
ਐਨਕ, ਹਾਂਜੀ, ਟੈਗ ਚੈੱਕ ਕਰ ਲਓ ਤੁਸੀਂ।
ਕਿਆ ਬਾਤ ਹੈ ਬਾਈ ਜੀ, ਜਦੋਂ ਜੀਨ ਪੈਂਟ ਪਾ ਕੇ, ਟੀ-ਸ਼ਰਟ ਬੰਦਾ ਪਾ ਕੇ ਜਦੋਂ ਰੋਡ ਤੇ ਨਿਕਲਦਾ, ਪਤਾ ਲੱਗ ਜਾਂਦਾ ਵੀ ਠੀਕ ਆ।
ਹਾਂਜੀ, ਹਲੋ ਜੀ।
ਕਿਆ ਬਾਤ ਹੈ ਜੀ, ਕਿਆ ਦਾ ਬਾਕੀ।
ਕੱਲੀ ਕੱਲੇ ਰੀਜਨਲ ਦਾ ਟੈਗ ਸਾਰੇ ਲੱਗੇ ਹੋਣਗੇ।
ਬਿਲਕੁਲ ਜੀ, ਰੀਜਨਲ ਦੇ ਟੈਗ, ਬਾਕੀ ਚਸ਼ਮੇ ਦੇਖ ਸਕਦੇ ਤੁਸੀਂ।
ਪੂਰੇ ਟੌਪ ਦੀ ਐਨਕ ਹੋਊਗੀ।
ਵੀ ਇਹ ਨਹੀਂ ਗੱਲ ਵੀ ਜਿਵੇਂ ਆਮ ਐਨਕਾਂ ਹੁੰਦੀਆਂ, ਕਿਸੇ ਦਾ ਡੰਡੀ ਨਹੀਂ ਟੁੱਟਣ ਵਾਲੀ ਗੱਲ। ਬਾਕੀ ਪੂਰਾ ਦੇਖੋ ਮਾਰਕਾ ਲੱਗਾ ਹੋਇਆ, ਰੀਜਨਲ ਟੈਗ, ਤੇ ਪੂਰਾ ਮਾਣ ਤਾਨ ਕੀਤਾ ਜਾਊਗਾ, ਇਹ ਗੱਲ ਨਹੀਂ।
ਆ ਚੈੱਕ ਕਰੋ,
ਆ ਦੇਖ ਸਕਦੇ ਹੋ ਤੁਸੀਂ, ਵਾਹ ਵੀ ਵਾਹ, ਬਹੁਤ ਸੋਹਣੀ, ਬੜੀ ਵਧੀਆ ਕੁਆਲਿਟੀ ਦੀ।
ਪੂਰੀਆਂ ਵਧੀਆ ਦੇ ਵਿੱਚ ਐਨਕਾਂ ਹੋਣਗੀਆਂ।
ਆ ਦੇਖੋ ਕਿੱਡੀ ਸੋਹਣੀ ਐਨਕ ਆ ਬਾਈ ਜੀ। ਹਰ ਇੱਕ ਹੀ ਚੀਜ਼ ਦੇ ਵਿੱਚ ਵੀਰ ਚੰਗੇ ਤੋਂ ਚੰਗਾ, ਸਿਰੇ ਤੋਂ ਸਿਰਾ ਮਾਲ, ਕਿਉਂਕਿ ਨੌਜਵਾਨ ਵੀਰ ਬਹੁਤ ਇੱਥੇ ਮੁੰਡੇ ਆਉਂਦੇ ਆ ਜਿਹੜੇ ਅੱਜ ਕੱਲ੍ਹ। ਆ ਵੇਖੋ, ਕਿਆ ਬਾਤਾਂ ਬਾਈ ਜੀ, ਚਸ਼ਮੇ ਵੀ ਬ੍ਰਾਂਡਡ ਆ,
ਫਸਟ ਕਾਪੀ ਹੋਣਗੀਆਂ ਸਾਰੀਆਂ ਜੀ।
ਫਸਟ ਕਾਪੀਆਂ।
ਤੇ ਰੇਟ ਮਾਰਕੀਟ ਨਾਲੋਂ ਬਹੁਤ ਘੱਟ ਮਿਲੂਗਾ। ਇਹ 600, 650 ਦੀ ਫਸਟ ਕਾਪੀ ਮਿਲੂਗੀ ਐਨਕ।
ਬਿਲਕੁਲ,
ਤੇ ਬਾਕੀ ਆਪਣੇ ਕੋਲ 250, 300 ਤੋਂ ਸਟਾਰਟਿੰਗ ਹੈਗੀ ਆ।
ਵਾਹ ਬਈ,
ਹੋਊਗੀ ਸਾਰੀ ਫਸਟ ਕਾਪੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਇਹ ਨਹੀਂ ਕਿ ਮੰਨ ਲਓ ਕਿ ਜ਼ਿਆਦਾ ਉਹ ਫਸਟ ਕਾਪੀ ਹੋਊਗੀ।
ਬਿਲਕੁਲ ਜੀ। ਜਿਵੇਂ 3-3 ਹਜ਼ਾਰ ਰੁਪਏ ਦੇ ਹੁੰਦੀਆਂ, ਉਹ ਨਹੀਂ, ਬਾਕੀ ਫਸਟ ਕਾਪੀ
ਤੇ ਹਾਂ, ਸਾਰੇ ਆਨਲਾਈਨ ਸੇਮ ਟੈਗ ਹੋਣਗੇ, ਸੇਮ ਹੀ ਸਾਰਾ ਕੁਝ ਹੋਊਗਾ।
ਤੇ ਬਿਲਕੁਲ ਜੀ, ਉਹਨਾਂ ਜਿੰਨਾ ਕੁ ਚਿਰ ਬੰਦਾ ਬਾਈ ਜੀ, ਬਹੁਤ ਵਧੀਆ ਚੀਜ਼ ਹੈ ਜੀ। ਕਹਿਣ ਤੋਂ ਭਾਵ ਵੀ ਉਹਦੇ ਨਾਲੋਂ ਵੀ
ਬਹੁਤ ਵਧੀਆ ਕੁਆਲਿਟੀ, ਸਿਰਾ ਕੁਆਲਿਟੀ।
ਕੁਆਲਿਟੀ ਸਿਰਾ ਜੀ। ਤੇ ਬਾਕੀ ਹਰ ਇੱਕ ਵੀਰ ਆਫਰ ਵੀ ਦਿੰਦਾ ਰਹਿੰਦਾ ਜੀ ਸਮੇਂ ਸਮੇਂ ਦੇ ਨਾਲ।
ਤੇ ਬਾਕੀ ਜਿਹੜੇ ਵੀਰ ਵੀਡੀਓ ਸ਼ੇਅਰ ਕਰਕੇ ਆਉਣਗੇ, ਉਹਨਾਂ ਨੂੰ ਛੂਟ ਵੀ ਮਿਲੂਗੀ, ਕੱਪੜਿਆਂ ਦੇ ਉੱਤੇ ਲੈਸ ਵੀ ਮਿਲੂਗੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਓ। ਬਾਕੀ ਆਪਣਾ ਪੇਜ ਹੈਗਾ ਇੰਸਟਾਗ੍ਰਾਮ ਤੇ ਫੈਸ਼ਨ ਫਾਰਮਰ ਸਭਰਾ।
ਬਿਲਕੁਲ ਜੀ, ਉਹਨੂੰ ਫੋਲੋ ਕਰੋ ਬਾਈ ਜੀ।
ਹਾਂਜੀ, ਫੋਲੋ ਕਰੋ ਤੇ
ਜਿਹੜਾ ਵੀਰ ਫੋਲੋ ਕਰਕੇ ਆਊਗਾ, ਨਾਲ ਉਹਨੂੰ ਆ ਮਾਨਤਾਨ ਵੀ, ਜਿੰਨਾ ਵੀਡੀਓ ਸ਼ੇਅਰ ਕਰੂਗਾ ਵੀਰ ਜੀ, ਉਹਦਾ ਬਾਈ ਜੀ ਆਣ ਕੇ ਤੁਸੀਂ ਦਿਖਾ ਸਕਦੇ।
ਮਾਨ ਤਾਨ ਪੂਰਾ ਕੀਤਾ ਜਾਊ ਉਹਨਾਂ ਦਾ ਜੀ। ਹਾਂਜੀ
ਘੱਟ ਤੋਂ ਘੱਟ 20 ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰੋ ਤੇ ਵੀਰ ਨੂੰ ਆਣ ਕੇ ਦਿਖਾਓ, ਤੇ ਬਿਲਕੁਲ ਤੁਹਾਨੂੰ ਜਾਇਜ਼ ਰੇਟ ਲਾਇਆ ਜਾਊਗਾ, ਵੀ ਮਾਨਤਾਨ ਰੱਖਿਆ ਜਾਊ ਪੂਰਾ।
ਹਾਂਜੀ, ਜਾਇਜ਼ ਰੇਟ ਲਾਇਆ ਜਾਊ, ਮਾਨ ਤਾਨ ਪੂਰਾ ਕੀਤਾ ਜਾਊ ਜੀ।
ਤੇ ਵੀਰ ਨੂੰ ਤੁਸੀਂ ਦਿਖਾ ਸਕਦੇ ਆ ਵੀ ਆ ਚੱਕੋ ਵੀਰ ਜੀ, ਇੰਨੀਆਂ ਗਰੁੱਪਾਂ 'ਚ ਸ਼ੇਅਰ ਕੀਤੀ ਆ।
ਹਾਂਜੀ,
ਤੇ ਵੀਰ ਦਾ ਇੰਸਟਾਗ੍ਰਾਮ ਪੇਜ ਫੋਲੋ ਕਰੋ ਵੱਧ ਤੋਂ ਵੱਧ ਜੀ।
ਹਾਂਜੀ।
ਤੇ ਸ਼ੇਅਰ ਕਰਿਆ ਕਰੋ ਬਾਈ ਜੀ ਚੰਗੀਆਂ ਚੰਗੀਆਂ ਕੋਲ।
ਕੱਪੜੇ ਦੀ ਕੁਆਲਿਟੀ ਪੂਰੀ ਵਧੀਆ ਮਿਲੂਗੀ।
ਬਿਲਕੁਲ ਜੀ, ਤੇ ਦੇਖ ਸਕਦੇ ਆ ਤੁਸੀਂ ਹਰ ਸਮੇਂ ਬਾਈ ਜੀ, ਕਿਉਂਕਿ ਜੋ ਸ਼ਹਿਰਾਂ ਦੇ ਵਿੱਚ ਅੱਜ ਕੱਲ 15-15, 20-20 ਹਜ਼ਾਰ ਰੁਪਇਆ ਦੁਕਾਨਾਂ ਦਾ ਕਿਰਾਇਆ ਭਰਦੇ, ਕਿਉਂਕਿ ਉਹ ਆਮ ਬੰਦੇ ਤੇ ਖਰਚਾ ਪੈਂਦਾ ਏ। ਉਸੇ ਤਰ੍ਹਾਂ ਉਹ ਮੁੜ ਕੇ ਜਿਵੇਂ ਆਹ ਸ਼ਰਟ ਵੀਰ ਆਪਾਂ ਨੂੰ 500 600 ਰੁਪਏ 'ਚ ਦੇ ਰਿਹਾ, ਉਹੀ ਸ਼ਰਟ ਆਪਾਂ ਨੂੰ 1-1 ਹਜ਼ਾਰ ਰੁਪਏ 'ਚ ਦੇਣੀ ਹੈ, ਕਿਉਂਕਿ ਉਹਨਾਂ ਕਿਰਾਇਆ ਵੀ ਗਾਹਕ ਦੇ ਸਿਰੋਂ ਕੱਢਣਾ ਹੁੰਦਾ ਏ। ਤੇ ਬਾਕੀ ਇੱਕ ਤਰ੍ਹਾਂ ਦੁਕਾਨ ਤੋਂ ਕੱਪੜਾ ਲੈ ਕੇ ਬਾਹਰ ਹੋ ਗਏ, ਕੋਈ ਗਰੰਟੀ ਨਹੀਂ।
ਖਰਚਾ ਵੱਧ ਪੈਂਦਾ ਜੀ।
ਤੇ ਇਹ ਵੀਰ ਇਹਨਾਂ ਨੇ ਪਤਾ ਵੀ ਪਿੰਡ ਦੇ ਵਿੱਚ ਸਦਾ ਮਿਲਣਾ ਵਰਤਣਾ, ਭਾਈਚਾਰਾ ਸਾਂਝਚਾਰ ਪੂਰੀ ਬਣਾ ਕੇ ਰੱਖਦੇ, ਕਿਉਂਕਿ ਇਹ ਨਹੀਂ ਗੱਲ ਗਾਹਕ ਇੱਕ ਵਾਰ ਆਇਆ ਤੇ 10 ਬੰਦੇ ਨਾਲ ਲੈ ਕੇ ਆਊਗਾ, ਵੀ ਆਹ ਹਿਸਾਬ ਕਿਤਾਬ ਨਾਲ ਚੱਲਦੇ ਆ ਪਿੰਡਾਂ ਵਾਲੇ।
ਬਾਕੀ ਲੋਅਰ ਮਿਲ ਜਾਣਗੇ ਸਾਰੇ ਕਰੈਚ ਦੇ ਵਿੱਚ, ਨਾਰਮਲ ਤੋਂ ਲੈ ਕੇ ਵਧੀਆ ਤੱਕ। 300 ਤੋਂ ਸਟਾਰਟਿੰਗ ਹੋ ਜਾਂਦੀ ਲੋਅਰ ਦੀ ਆਪਣੇ ਕੋਲ, 850 ਤੱਕ ਹੈਗੀ। ਜਿਹੜਾ ਬਾਜ਼ਾਰ 'ਚ 1200-1300 ਦਾ ਮਿਲੂਗਾ, ਆਪਣੇ ਕੋਲ 800 ਦਾ ਮਿਲੂਗਾ। 400 ਰੁਪਏ ਦਾ ਰੇਟ ਦਾ ਫਰਕ ਹੋਊ ਮਾਰਕੀਟ।
ਵਾਹ ਜੀ ਵਾਹ।
400, 450 ਦਾ ਫਰਕ ਨਿਕਲੂ ਮਾਰਕੀਟ ਨਾਲੋਂ ਰੇਟ। ਫਸਟ ਕਾਪੀਆਂ।
ਤੇ ਲੋਕੇਸ਼ਨ ਆਪਣੀ ਕਿਹੜੀ ਹੈ ਦੁਕਾਨ ਦੀ, ਜਿੱਥੇ ਆਪਣੀ ਸ਼ਾਪ ਹੈ ਜੀ?
ਲੋਕੇਸ਼ਨ ਆਪਣੀ ਹੈਗੀ ਵੀਰ ਜੀ ਪਿੰਡ ਵੱਡੇ ਸਭਰਾ, ਨੇੜੇ ਗੁਰਦੁਆਰਾ ਬਾਬਾ ਵੀਰ ਸਿੰਘ ਦੇ, ਉਹਨਾਂ ਦੇ ਗੇਟ ਤੋਂ ਅਗਲੇ ਬੰਨੇ ਆ, ਗੁਰਦੁਆਰਾ ਸਾਹਿਬ ਤੋਂ ਅਗਲੇ ਬੰਨੇ ਆ ਕੇ ਲੰਗਰ ਹਾਲ ਲਾਗੇ ਦੁਕਾਨ। ਫੈਸ਼ਨ ਫਾਰਮਰ, ਬਾਹਰ ਬੋਰਡ ਲੱਗਾ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਾਬੇ ਨਾਨਕ ਸਥਾਨ ਵਾਲੀ ਸਾਈਡ ਨੂੰ ਜਦੋਂ ਆਪਾਂ ਆਵਾਂਗੇ ਜੀ, ਬਾਬੇ ਵੀਰ ਸਿੰਘ ਤੋਂ, ਗੁਰਦੁਆਰਾ ਸਾਹਿਬ ਤੋਂ ਤੇ ਚਾਰ ਪੰਜ ਦੁਕਾਨਾਂ ਛੱਡ ਕੇ ਤੇ ਅੱਗੇ ਵੀਰ ਦੀ ਦੁਕਾਨ ਹੈ ਜੀ।
ਹਾਂਜੀ ਹਾਂਜੀ, ਛੱਡ ਕੇ ਅੱਗੇ
ਤੇ ਤੁਸੀਂ ਮਰਜ਼ੀ ਸੰਪਰਕ ਕਰੋ, ਸਾਹਮਣੇ ਫੈਸ਼ਨ ਫਾਰਮਰ ਲਿਖਿਆ, ਤੇ ਵੱਧ ਤੋਂ ਵੱਧ ਗਰੁੱਪਾਂ 'ਚ ਵੀਡੀਓ ਸ਼ੇਅਰ ਕਰੋ ਤੇ ਮਾਣ ਤਾਨ ਪੂਰਾ ਕੀਤਾ ਜਾਊਗਾ ਵੀਰ ਜੀ।
ਵੀਡੀਓ ਸ਼ੇਅਰ ਕਰੋ।
ਤੇ ਇਹ ਤੋਂ ਵਧੀਆ ਮੌਕਾ ਨਹੀਂ ਜੇ ਮਿਲਣਾ ਭਾਊ ਜੀ। ਬਿਲਕੁਲ ਨਵੇਂ ਗਰਮੀਆਂ ਦੇ ਤੋਹਫੇ ਆਪਾਂ ਕਹਿ ਸਕਦੇ ਹਾਂ, ਬਿਲਕੁਲ ਪੁਰਾਣੇ ਜਾਲੀ ਵਾਲੇ ਹਰ ਤਰ੍ਹਾਂ ਦਾ ਕੱਪੜਾ ਵਿਖਾ ਦਿੱਤਾ ਜੀ, ਤੇ ਬਿਲਕੁਲ ਭਾਰੀ ਛੂਟ ਤੇ। ਤੇ ਕਰ ਦਿਓ ਵੀਡੀਓ ਸ਼ੇਅਰ, ਤੇ ਬਾਕੀ ਭਰਾ ਦਾ ਨਾਲ ਸੰਪਰਕ ਕਰ ਸਕਦੇ ਆ ਤੁਸੀਂ, ਨੰਬਰ ਉੱਤੇ ਦਿੱਤਾ ਹੋਇਆ, ਬਾਕੀ ਫੋਨ ਨੰਬਰ ਵੀ ਵਿੱਚ।
ਨੰਬਰ ਆਪਣਾ ਹੈਗਾ 9781041858 ਵੀਰ ਜੀ।
ਇਸ ਨੰਬਰ ਤੇ ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ ਆ ਜੀ। ਧੰਨਵਾਦ ਜੀ, ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।